ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਬਾਈ ਭਿੰਦੇ ਕੋਲੇ, ਪਿੰਡ ਰਮਾਣਾ। ਦੋ ਨਗ ਲੈ ਕੇ ਆਇਆ ਮਿੱਤਰੋ। ਇੱਕ ਕੁਝ ਦਿਨ ਪਹਿਲਾਂ ਮਿੱਤਰੋ ਇਹਦੀ ਆਪਾਂ ਵੀਡੀਓ ਬਣਾਉਣੀ ਸੀ ਤੇ ਬੱਚਾ ਮਰ ਗਿਆ ਸੀ ਸੂਣ ਸਾਰ। ਵੀਡੀਓ ਜੇਰ ਦੀ ਵੀ ਹੈਗੀ ਆ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਉਹ ਕੰਮ ਨਹੀਂ ਕਰਨਾ ਤੇ ਨਾ ਹੀ ਤਾਂ ਝੂਠ ਬੋਲਣਾ ਤੇ ਨਾ ਹੀ ਮਿੱਤਰੋ ਬਾਈ ਤੋਂ ਬੁਲਾਉਣਾ। ਦੂਜੇ ਨੰਬਰ ਤੇ ਸੋਹਣੀ ਸਿਹਤ ਦੀ ਤੇ ਸੂਆ ਕਿਹੜਾ, ਇਹ ਬਹੁਤ ਸੋਹਣੀ ਮਿੱਤਰੋ ਤਿਆਰ ਹੁੰਦੀ ਜਾ ਰਹੀ ਹੈ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਉਹਦੀ ਗੱਲਬਾਤ ਤਾਂ ਬਾਈ ਦੇ ਨਾਲ ਕਰਾਂਗੇ। ਚੰਗੇ ਹਵਾਨੇ ਵਾਲੀ ਆ, ਕੱਦ ਕਾਠ ਵੀ ਮਿੱਤਰੋ ਵਧੀਆ, ਰੰਗ ਵੀ ਚੰਗਾ। ਦੋਨੇ ਨਗ ਮਿੱਤਰੋ ਚੰਗੇ ਨੇ। ਰੇਟ ਮਿੱਤਰੋ ਦੋਨਾਂ ਦਾ ਜਾਇਜ਼ ਜਿਹਾ ਕਰਵਾਵਾਂਗੇ, ਕੋਈ ਵੱਧ ਘੱਟ ਨਹੀਂ ਕਰਦੇ ਆਪਾਂ। ਵੀਡੀਓ ਅਸੀਂ ਨੌ ਕੁ ਵਜੇ ਆਪਾਂ ਬਣਾ ਰਹੇ ਹਾਂ, ਮੰਨ ਲਓ ਤਿੰਨ ਕੁ ਘੰਟੇ ਜਿਹੜੀ ਚਵਾਈ ਲੇਟ ਹੈ, ਕਿਉਂਕਿ ਹੈ ਦਸ ਵੱਜ ਗਏ, ਤਿੰਨ ਚਾਰ ਘੰਟੇ ਮਿੱਤਰੋ ਜਿਹੜੀ ਚਵਾਈ ਲੇਟ ਹੈ।
ਦਸ ਵੱਜ ਗਏ, ਦਸ ਵੱਜ ਗਏ। ਹਾਂ,
ਸ਼ਾਮ ਨੂੰ ਉਨਾ ਮਿੱਤਰੋ ਦੁੱਧ ਘੱਟ ਹੋਣਾ ਤੇ ਕਿੰਨਾ ਦੁੱਧ ਤਿਆਰ ਆ ਉਹ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਪਿੰਦੇ, ਕੀ ਹਾਲ ਹੈ?
ਠੀਕ ਆ ਡਾਕਟਰ, ਕੀ ਹਾਲ ਆ ਬਾਈ?
ਠੀਕ ਆ ਸਿਹਤਾਂ ਹੋਰ ਠੀਕ ਹੈ?
ਹਾਂ ਵਧੀਆ ਡਾਕਟਰ।
ਵੀਡੀਓ ਰੁਕ ਗਈਆਂ, ਘਟ ਗਈਆਂ ਤੇਰੇ ਹਨਾ,
ਵੀਡੀਓ ਬਾਈ ਯਾਰ ਇੱਕ ਤਾਂ ਊਂ ਬਸ ਸਿਆਲ ਜਿਹੇ ਦਾ ਕਰਕੇ ਘਟਾਤਾ ਸੀਗਾ ਮੈਂ, ਠੰਡ, ਹਾਂ ਠੰਡ ਜੀ ਵਾਲੀ ਸੀਗੀ, ਹੁਣ ਲਿਆਇਆ ਕਰਾਂਗੇ ਸੁੱਖ ਰੱਖੇ ਪਰਮਾਤਮਾ।
ਜਗ੍ਹਾ ਥੋੜੀ ਆ ਹਨਾ। ਠੀਕ ਆ, ਇੱਕ ਇਹਨੇ ਥੋੜਾ ਜਿਹਾ ਉਹ ਕਰਤਾ ਹਨਾ।
ਹਾਂ, ਇਹਦਾ ਬੱਚਾ ਮਰ ਗਿਆ ਸੀਗਾ ਤੇ ਫਿਰ ਮੈਂ ਕਿਹਾ ਯਾਰ ਇਹਨੂੰ ਆਪਾਂ ਸੈੱਟ ਕਰਕੇ ਤੇ ਫੇਰ ਹੀ ਦੇਵਾਂਗੇ ਬਾਈ ਯਾਰ।
ਹਾਂ ਠੀਕ ਆ, ਵਿਕਦੀ ਤਾਂ ਉਦੋਂ ਵੀ ਸੀ।
ਹਾਂ ਹਾਂ, ਉਦੋਂ ਵਿਕਦੀ ਸੀਗੀ ਪਰ ਉਦੋਂ ਦੁੱਧ ਘੱਟ ਸੀ, ਅਗਲਾ ਕਹਿੰਦਾ ਉਹੀ ਬੱਚਾ ਮਰ ਗਿਆ, ਸੌ ਗੱਲਾਂ ਕਰਦੇ ਆ ਹਨਾ, ਵੀ ਬੱਚੇ ਨੇ ਕਿਹੜਾ ਦੁੱਧ ਦੇਣਾ, ਚੱਲ ਮਰਨ ਵਾਲਾ ਤਾਂ ਮਰ ਗਿਆ।
ਹਾਂ ਹਾਂ, ਹੋ ਗਏ ਹੋਣਗੇ ਚੌਦਾਂ ਪੰਦਰਾਂ ਦਿਨ।
ਹਾਂ, ਪੰਦਰਾਂ ਸੋਲਾਂ ਦਿਨ ਹੋ ਗਏ ਹੋਣਗੇ ਬਾਈ।
ਠੀਕ ਆ, ਕਿੰਨਾ ਕੁ ਦੁੱਧ ਤਿਆਰ ਹੈ ਇਸ ਵਕਤ?
ਦੁੱਧ ਹੁਣ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਤਿਆਰ ਆ ਬਾਈ,
ਮੰਨ ਲਾ ਵੀ ਸੋਲਾਂ ਸਤਾਰਾਂ ਹੈਗਾ ਖੁੱਲਾ,
ਖੁੱਲਾ ਹੈਗਾ, ਭਾਵੇਂ ਬੰਦਾ ਚਾਰ ਡੰਗ ਚੋਲੇ ਬਾਈ, ਠੰਡੀ ਸੀਲ ਤਾਂ ਭਾਵੇਂ ਜਵਾਕ ਚੋਈ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ ਲੈ,
ਠੰਡੀ ਸੀਲ। ਠੀਕ ਹੈ ਠੀਕ ਹੈ,
ਕੋਈ ਡਿੱਕਾ ਨਹੀਂ।
ਓਕੇ ਓਕੇ।
ਹਾਂ,
ਤੇ ਰੇਟ ਇਹਦਾ ਕੀ ਕਰਤਾ? ਫੇਰ ਹੀ ਤੋਰਾਂਗੇ, ਫਿਰ ਆਪਾਂ ਦੂਜੇ ਨੰਬਰ ਤੇ ਚੰਗੀ ਆਪਾਂ ਤੁਹਾਨੂੰ ਦਿਖਾਵਾਂਗੇ।
ਰੇਟ ਬਾਈ ਇਹਦਾ ਬਸ ਦੇਣ ਲੈਣ ਪੈਂਹਠ ਹਜ਼ਾਰ ਰੁਪਈਆ ਦਾ।
ਪੈਂਹਠ ਤੋਰ ਫਿਰ ਦੁੱਧ ਪਾ ਦੂਗੀ।
ਹਾਂ, ਦੁੱਧ ਵੀਹ ਕਿਲੋ ਤੋਂ ਬਾਹਰ ਪਾਊਗੀ ਬੈੜ।
ਹਾਂ, ਦੁੱਧ ਵਾਲੀ ਮਿੱਤਰੋ ਗਾਂ, ਤੇ ਕਿਉਂਕਿ ਬਾਈ ਕੋਲੇ ਸਵਾਈ ਵੀ ਓਨੀ ਕੀ ਹੈ ਤੇ ਸਪੈਸ਼ਲ ਸਵਾਈ ਨਾਲ ਮਿੱਤਰੋ ਦੋ ਢਾਈ ਕਿਲੋ ਦੁੱਧ ਹੋਰ ਵੱਧ ਸਕਦੀ ਹੈ।
ਹਾਂ ਆ ਜਾ
ਸਿਹਤ ਪੱਖੋਂ ਵੀ ਮਿੱਤਰੋ ਵਧੀਆ, ਸਰੀਰ ਦੀ ਬਣਤਰ ਵੀ ਚੰਗੀ ਹੈ। ਸੋਲਾਂ ਸਤਾਰਾਂ ਅਠਾਰਾਂ ਲੀਟਰ ਦੇ ਨੇੜੇ ਤੇੜੇ ਮਿੱਤਰੋ ਦੁੱਧ ਤਿਆਰ ਆ। ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਵੀ ਆਪਦੀ ਤਸੱਲੀ ਕਰ ਸਕਦੇ ਹੋ। ਜੇ ਲੋਕਾਂ ਵਾਂਗੂ ਕਰਨਾ ਹੁੰਦਾ ਤਾਂ ਆਪਾਂ ਬੱਚਾ ਵੀ ਲਾ ਦਿੰਦੇ ਹਨਾ।
ਬੱਚਾ ਇਹ ਕੰਮ ਤਾਂ ਕਰਨਾ ਹੀ ਨਹੀਂ ਡਾਕਟਰ।
ਹਾਂ, ਮੈਨੂੰ ਪਤਾ ਇਹ ਚੀਜ਼ ਦਾ ਤਾਂ, ਤੇ ਤਾਂ ਕਰਕੇ ਆਪਾਂ ਸੱਚਾਈ ਵਾਲੀ ਗੱਲ ਹੀ ਮਿੱਤਰੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੇ ਕੋਈ ਇਹਦੇ ਵਿੱਚ ਇੱਕ ਪਰਸੈਂਟ ਵੀ ਮਿੱਤਰੋ ਝੂਠ ਨਹੀਂ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ।
ਇਹ ਮੁੜ ਕੇ ਡਾਕਟਰ ਬੱਚੇ ਬੁੱਚੇ ਲਾ ਕੇ ਨਾ ਬਗਾਨੇ ਭਰਨੀਆਂ ਪੈਂਦੀਆਂ,
ਹਾਂ, ਮੂਹਰੇ ਦੇਣੀਆਂ ਪੈਣਗੀਆਂ।
ਦੇਣੀਆਂ ਪੈਣਗੀਆਂ, ਐਵੇਂ ਕੀ ਫਾਇਦਾ ਆਪਾਂ ਬੱਚਾ ਲਿਆ ਕੇ ਹੁਣ ਵੀਹ ਬੱਚੇ ਮਿਲੀ ਜਾਂਦੇ ਆ, ਖਿਲਾਰ ਦੇਵੇ, ਉਹ ਕੰਮ ਨਹੀਂ ਕਰਨਾ ਬਾਈ ਆਪਾਂ ਡਾਕਟਰ।
ਹਾਂ ਹਾਂ, ਠੀਕ ਹੈ, ਬਸ ਦੋ ਰੁਪਏ ਘੱਟ ਵੱਟ ਲਗੇ, ਚੱਲ ਪੂਰਾ ਸੂਰਾ ਹੀ ਕਰ ਜੇ।
ਕੋਈ ਡਿੱਕਾ ਨਹੀਂ, ਸਮਝਣ ਵਾਲਾ ਬੰਦਾ ਤਾਂ ਬਾਈ ਗੱਲ ਸਮਝ ਜਾਂਦਾ ਵੀ ਗਾਂ ਨੇ ਦੁੱਧ ਦੇਣਾ, ਚੱਲ ਬੱਚਾ ਤਾਂ ਮਰਨ ਵਾਲਾ ਮਰ ਗਿਆ ਹਨਾ।
ਹਾਂ ਹਾਂ
ਹੁਣ ਇਹ ਤਾਂ ਆਪਾਂ ਨੂੰ ਵੀ ਪਤਾ ਵੀ ਬੱਚਾ ਮਰ ਗਿਆ, ਜੇਰ ਪੈਂਦੀ ਦੀ ਵੀਡੀਓ ਹੈਗੀ ਆਪਣੇ ਕੋਲੇ, ਇਹ ਨਹੀਂ ਗੱਲ ਵੀ ਬਗਾਨਾ ਬੱਚਾ ਵੀ ਮਰ ਗਿਆ ਬਾਈ, ਇਹ ਤਾਂ ਤੋਕੜਾ ਜਾਂ ਉਹ ਗੱਲ ਹੈ ਨੀ ਗੀ।
ਹਾਂ, ਓਕੇ, ਹੂੰ ਹੂੰ, ਠੀਕ ਹੈ।
ਹੂੰ।
ਹੁਣ ਦੂਜੇ ਨੰਬਰ ਤੇ ਸਰੀਰ ਪੱਖੋਂ ਵੀ ਬਹੁਤ ਸੋਹਣੀ ਆ, ਥਣਾਂ ਦੀ ਪੂਰੀ ਸਾਫ ਆ ਨਾ, ਗੁਲਾਬੀ ਥਣਾ।
ਬਹੁਤ ਚੰਗੀ ਵੈੜ ਆ ਬਈ, ਟੌਪ ਕੁਆਲਿਟੀ ਦੇ ਆ ਇਹ
ਹਾਂ ਠੀਕ ਹੈ। ਆ ਜਾ ਢਿੱਲਾ ਬਲ ਬਹੁਤ ਆ ਹਨਾ,
ਬਾਈ। ਮਾਲਕਾਂ ਨੇ ਅਠਾਈ ਕਿਲੋ ਦੁੱਧ ਆਖਿਆ ਚੋਇਆ ਵਾ,
ਮੰਨ ਲਾ ਵੀ ਨਾ ਅਠਾਈ ਚੌਵੀ ਪੱਚੀ ਦਾ ਖੁੱਲਾ ਹੈ ਹਨਾ, ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ।
ਖੁੱਲਾ ਪਾਊਗੀ ਬਾਈ। ਹਾਂ ਹਾਂ, ਬਾਕੀ ਜੰਮ ਪਲ ਬਹੁਤ ਆ ਬਾਈ।
ਹਾਂ, ਵਜਨ ਵਜਨ ਵੀ ਚੰਗਾ।
ਹਾਂ
ਤੇ ਇਹਨੂੰ ਵੀ ਤੋੜ ਕੇ ਦਿਖਾ ਦਿਓ। ਸੋ ਦੋਨੇ ਨਗ ਫਿਰ ਆਪਾਂ ਕਹਿੰਦੇ ਮਿੱਤਰੋ ਚੰਗੇ ਆ।
ਆਇਆ ਪੁੱਤ
ਸੂਆ ਹੋਊਗਾ ਤੀਜਾ,
ਬਾਈ, ਦੂਜਾ ਆਖਿਆਗਾ ਤੀਜਾ ਮੰਨ ਲੈ।
ਤੀਜਾ ਤੀਜਾ ਹੀ ਕਹਿ ਦਿੰਦੇ ਆਪਾਂ।
ਹਾਂ ਉਹ ਕੋਈ
ਰੰਗ ਵੀ ਮਿੱਤਰੋ ਬਹੁਤ ਸੋਹਣਾ, ਸਰੀਰ ਪੱਖੋਂ ਵੀ ਬਹੁਤ ਚੰਗੀ ਆ, ਦੁੱਧ ਵੀ ਮਿੱਤਰੋ ਨਾ ਵਾਲਾ ਅਠਾਈ ਚੌਵੀ ਪੱਚੀ ਲੀਟਰ ਇਹਨੇ ਖੁੱਲਾ ਪਾ ਦੇਣਾ ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ। ਵਜਨ ਵਜਨ ਬਹੁਤ ਚੰਗਾ ਹੈ।
ਸਾਈਡ ਤੋਂ ਵਿਖਾ ਬਾਈ ਮਾੜਾ ਜਿਹਾ, ਸਾਈਡ ਤੋਂ ਵਿਖਾ ਮਾੜਾ ਜਿਹਾ, ਝੋਲੀ ਦੋ ਗਿੱਠਾਂ ਮੂਹਰੇ ਲਈ ਫਿਰਦੀ ਆ
ਹਾਂ, ਬਹੁਤ ਸੋਹਣਾ। ਕੱਲੀ ਕੱਲੀ ਚੀਜ਼ ਮਿੱਤਰੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤਸੱਲੀ ਵੈਸੇ ਖੁਦ ਕਰਨੀ ਆ, ਪਰ ਆਪਾਂ ਮਿੱਤਰੋ ਆਪਣੀ ਤਸੱਲੀ ਲੈ ਕੇ, ਫੁੱਲ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਕੋਈ ਵੀ ਆਪਾਂ ਮਿੱਤਰੋ ਕਮੀ ਨਹੀਂ ਛੱਡਦੇ। ਕੋਈ ਉੱਨੀ ਇੱਕੀ ਕਈ ਵਾਰ ਆਪਦੀ ਸਮਝ 'ਚ ਨਹੀਂ ਆਉਂਦੀ ਜਾਂ ਕਈ ਵਾਰ ਦਿਖਾਉਣ ਕੰਨਿਓ ਕੋਈ ਮਾੜੀ ਮੋਟੀ ਰਹਿ ਜਾਂਦੀ, ਉਹ ਤਾਂ ਵੱਖ ਗੱਲ ਹੈ, ਪਰ ਆਪਾਂ ਚਾਰੇ ਪਾਸੋਂ।
ਬਾਈ। ਆਪਾਂ ਦੱਸ ਦਿੰਨੇ ਹੁੰਨੇ ਜੇ ਕੋਈ ਉੱਨੀ ਇੱਕੀ ਹੋਵੇ, ਕੋਈ ਖੋਟ ਨਹੀਂ, ਕੋਈ ਛਾਂਗ ਨਹੀਂ।
ਹਾਂ ਹਾਂ
ਲੈ ਹਾਂ, ਰਬੜ ਵਾਂਗੂ ਵਾਧੀ ਆ।
ਹਾਂ, ਬਹੁਤ ਸੋਹਣਾ ਹੈ ਨਾ। ਹਾਂ, ਤੇ ਇਹਦਾ ਰੇਟ ਫਿਰ ਆਪਾਂ ਕੀ ਕਰਤਾ?
ਸੀਲ ਸਾਹਿਬ ਜਿੰਨੀ ਕਹਿ ਦੇ ਓਨੀ ਆ ਡਾਕਟਰ।
ਰੇਟ ਇਹਦਾ ਫਿਰ ਕੀ ਪਾਤਾ ਆਪਾਂ?
ਰੇਟ ਬਾਈ ਯਾਰ ਲੋਕ ਤਾਂ ਬਾਹਲਾ ਕਰੀ ਜਾਂਦੇ, ਤੈਨੂੰ ਪਤਾ ਹੀ ਆ ਹਨਾ, ਆਪਾਂ ਉਹੋ ਜਿਹਾ ਰੇਟ ਨਹੀਂ ਕਰਨਾ, ਦੇਣ ਲੈਣ ਪਚਾਸੀ ਹਜ਼ਾਰ ਰੁਪਈਆ ਦਾ।
ਹਾਂ, ਇਹਦਾ ਪੈਂਹਠ ਤੇ ਇਹਦਾ ਪਚਾਸੀ।
ਹਾਂ
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
ਅੱਸੀ ਪੰਜ ਬਿਆਲੀ ਜੀ ਤੇ ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ ਬਾਈ ਦਾ ਫੋਨ ਨੰਬਰ ਆ। ਪਿੰਡ ਰਵਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਸੋ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ।